ਜਿਹੜੀ ਆਪਾਂ ਗੱਲ ਸੁਣਦੇ ਹਾਂ, ਜਿਵੇਂ ਜ਼ਿਲ੍ਹਾ ਰੂਪਨਗਰ, ਜ਼ਿਲ੍ਹਾ ਲੁਧਿਆਣਾ ਜਾਂ ਹੋਰ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚੋਂ ਅਜਿਹੀਆਂ ਖਬਰਾਂ ਜਿਹੜੀਆਂ ਆਈਆਂ ਪਿਛਲੇ ਸਮੇਂ ਦੇ ਵਿੱਚ। ਹਾਂਜੀ, ਇਹ ਇੱਕ ਅਜਿਹਾ virus ਆ ਜਿਹਦੇ ਵਿੱਚ ਜਿਹੜੇ ਹੈਗੇ ਆ ਝੋਨੇ ਦੀ ਫਸਲ ਦੇ ਕੁਝ ਕੁ ਬੂਟੇ ਆ ਜਿਹੜੇ ਉਹ ਮਧਰੇ ਰਹਿ ਜਾਂਦੇ ਆ। ਸੋ ਇਹ ਫੈਲਦਾ ਹੈਗਾ ਇੱਕ ਜਿਹੜਾ ਹੌਪਰ ਜਿਹੜਾ ਹੈਗਾ ਨਾਂ ਦਾ ਇੱਕ ਟਿੱਡਾ ਜਿਹੜਾ ਹੈਗਾ ਝੋਨੇ ਦੀ ਫਸਲ ਨੂੰ ਜਿਹੜਾ ਹੈਗਾ ਪੈਂਦਾ, ਉਹੀ ਇਹਨੂੰ ਫੈਲਾਉਣ ਲਈ ਜਿਹੜਾ ਹੈਗਾ ਉਹਦਾ ਇਹ ਇਸ virus ਦਾ ਵੈਕਟਰ ਆ।
ਇਸ ਵਾਰ ਝੋਨੇ ਦੀ ਫਸਲ ਦੇ ਉੱਪਰ ਬੌਣੇ virus ਨੇ ਦਸਤਕ ਦਿੱਤੀ ਹੈ ਤੇ ਝੋਨੇ ਦੀ ਫਸਲ ਤਬਾਹ ਕਰ ਦਿੱਤੀ ਹੈ। ਹਾਲਾਂਕਿ ਬਠਿੰਡਾ ਦੀ ਗੱਲ ਕੀਤੀ ਜਾਵੇ, ਇਸ ਤਰ੍ਹਾਂ ਦੀ ਖਬਰ ਰਿਪੋਰਟ ਨਹੀਂ ਹੋਈ ਹੈ, ਪਰ ਅਧਿਕਾਰੀ ਕੀ ਕਹਿੰਦੇ ਨੇ, ਡਾਕਟਰ ਕੀ ਕਹਿੰਦੇ ਨੇ, ਖੇਤੀਬਾੜੀ ਮਾਹਰ ਡਾਕਟਰ ਆਸ਼ਵੰਤ ਮੇਰੇ ਨਾਲ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬੌਣੇ virus ਦਾ ਖਤਰਾ ਹੈ ਜਿਹੜਾ ਇੱਕ ਨਵਾਂ ਖਤਰਾ ਝੋਨੇ ਦੀ ਫਸਲ ਤੇ ਆ ਗਿਆ, ਬਚਾਅ ਕੀ ਹੈ ਇਹਦੇ?
ਸੂਰਜ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਕਿਸਾਨ ਭਰਾਵਾਂ ਨੂੰ, ਬਠਿੰਡੇ ਜ਼ਿਲ੍ਹੇ ਦੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੂੰਗਾ ਕਿ ਪੈਨਿਕ ਬਿਲਕੁਲ ਨਾ ਕ੍ਰੀਏਟ ਕੀਤਾ ਜਾਵੇ, ਕਿਉਂਕਿ ਬੌਣੇ virus ਦੇ ਜਿਹੜੇ ਹੈਗੇ ਆ ਬਠਿੰਡਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਕੇਸ ਵੇਖਣ ਨੂੰ ਨਹੀਂ ਮਿਲਿਆ। ਜਿਹੜੀ ਆਪਾਂ ਗੱਲ ਸੁਣਦੇ ਹਾਂ, ਜਿਵੇਂ ਜ਼ਿਲ੍ਹਾ ਰੂਪਨਗਰ, ਜ਼ਿਲ੍ਹਾ ਲੁਧਿਆਣਾ ਜਾਂ ਹੋਰ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚੋਂ ਅਜਿਹੀਆਂ ਖਬਰਾਂ ਜਿਹੜੀਆਂ ਆਈਆਂ ਪਿਛਲੇ ਸਮੇਂ ਦੇ ਵਿੱਚ। ਸੋ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡਾਕਟਰ ਜਗਦੀਸ਼ ਸਿੰਘ ਮੁੱਖ ਖੇਤੀਬਾੜੀ ਅਫਸਰ ਬਠਿੰਡਾ ਜੀ ਦੀ ਯੋਗ ਅਗਵਾਈ ਦੇ ਵਿੱਚ ਸਮੂਹ ਬਠਿੰਡੇ ਜ਼ਿਲ੍ਹੇ ਦਾ ਸਟਾਫ ਆ ਜਿਹੜਾ ਉਹ ਅੱਜ ਕੱਲ੍ਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੇਤਾਂ ਦੇ ਵਿੱਚ ਹੁੰਦੇ ਆ। ਨਰਮੇ ਦੀ ਫਸਲ, ਝੋਨੇ ਦੀ ਫਸਲ ਤੇ ਜਿਹੜਾ ਹੈਗਾ ਸਰਵੇਲੈਂਸ ਕੀਤਾ ਜਾ ਰਿਹਾ। ਸੋ ਜਿੱਥੇ ਵੀ ਕਿਤੇ ਕੋਈ ਪ੍ਰੋਬਲਮ ਆਊਗੀ ਜਿਹੜੀ ਹੈਗੀ ਆ, ਕਿਸਾਨ ਭਰਾਵਾਂ ਨੂੰ ਜਿਹੜਾ ਹੈਗਾ ਜਾਗਰੂਕ ਕਰ ਦਿੱਤਾ ਜਾਊਗਾ।
ਕਿਸਾਨ ਇਹ ਸਮਝਣਾ ਚਾਹੁੰਦੇ ਕਿ virus ਹੈ ਕੀ, ਇਹ ਸਪਰੈਡ ਕਿਵੇਂ ਹੁੰਦਾ, ਅੱਗੇ ਫੈਲਦਾ ਕਿਵੇਂ ਹੈ, ਤੇ ਸਿੱਧੀ ਭਾਸ਼ਾ 'ਚ ਸਮਝ ਗਏ ਤਾਂ ਬਚਾਅ ਕੀ ਹੈ ਇਹਦਾ?
ਹਾਂਜੀ, ਇਹ ਇੱਕ ਅਜਿਹਾ virus ਆ ਜਿਹਦੇ ਵਿੱਚ ਜਿਹੜੇ ਹੈਗੇ ਆ ਝੋਨੇ ਦੀ ਫਸਲ ਦੇ ਕੁਝ ਕੁ ਬੂਟੇ ਆ ਜਿਹੜੇ ਉਹ ਮਧਰੇ ਰਹਿ ਜਾਂਦੇ ਆ, ਤਾਂ ਹੀ ਅਸੀਂ ਇਹਨੂੰ ਜਿਹੜਾ ਹੈਗਾ ਡਫਾਰਫ ਜਿਹੜਾ ਡਵਾਰਫ ਰਹਿ ਜਾਂਦਾ, ਜਿਹੜਾ ਮਧਰੇ ਰੋਗ ਵਾਲਾ virus ਅਸੀਂ ਇਹਨੂੰ ਕਹਿੰਦੇ ਆ। ਸੋ ਇਹ ਫੈਲਦਾ ਹੈਗਾ ਇੱਕ ਜਿਹੜਾ ਹੌਪਰ ਜਿਹੜਾ ਹੈਗਾ ਨਾਂ ਦਾ ਇੱਕ ਟਿੱਡਾ ਜਿਹੜਾ ਹੈਗਾ ਝੋਨੇ ਦੀ ਫਸਲ ਨੂੰ ਜਿਹੜਾ ਹੈਗਾ ਪੈਂਦਾ, ਉਹੀ ਇਹਨੂੰ ਫੈਲਾਉਣ ਲਈ ਜਿਹੜਾ ਹੈਗਾ ਉਹਦਾ ਇਹ ਇਸ virus ਦਾ ਵੈਕਟਰ ਆ। ਸੋ ਕਿਸਾਨ ਭਰਾ ਸਭ ਤੋਂ ਪਹਿਲਾਂ ਤਾਂ ਜੇ ਇਹ ਰੋਗ ਦੀ ਰੋਕਥਾਮ ਇਹੀ ਆ, ਹੋਰ ਕਿਸੇ ਦਵਾਈ ਨੂੰ ਕਰਨ ਨਾਲੋਂ ਹੋਰ ਕਿਸੇ ਜਿਹੜਾ ਹੈਗਾ ਸਿਰਫ ਜਿਹੜਾ ਹੈਗਾ ਹੌਪਰ ਨੂੰ ਕੰਟਰੋਲ ਕੀਤਾ ਜਾਵੇ। ਉਹਦੇ ਵਾਸਤੇ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਿਫਾਰਸ਼ੁਦਾ ਦਵਾਈਆਂ ਜਿਵੇਂ ਚੈਸ ਦਵਾਈ ਆ ਪਾਈਮੈਟ੍ਰੋਜਨ 120 ਗ੍ਰਾਮ ਜਾਂ ਓਸ਼ੀਨ ਆ ਜਿਹੜੀ ਉਹ 80 ਗ੍ਰਾਮ ਵੀ ਜਿਹੜੀ ਹੈਗੀ ਆ ਉਹਦੇ ਵਾਸਤੇ ਵਰਤੀ ਜਾ ਸਕਦੀ ਆ। ਸੋ ਸਭ ਤੋਂ ਪਹਿਲਾਂ ਤਾਂ ਆਪਣੀ ਫਸਲ ਦੇ ਵਿੱਚੋਂ ਜਿਹੜੀ ਹੈਗੀ ਆ ਹੌਪਰ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ। ਬਾਕੀ ਕਿਤੇ ਵੀ ਕੋਈ ਅਜਿਹੀ virus ਦੀ ਕੋਈ ਸਮੱਸਿਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਈ ਕਿਸੇ ਦੇ ਕਿਸਾਨ ਭਰਾ ਦੇ ਧਿਆਨ ਚ ਆਉਂਦੀ ਆ, ਸੋ ਖੇਤੀਬਾੜੀ ਵਿਭਾਗ ਨਾਲ ਜਿਹੜਾ ਹੈਗਾ ਜ਼ਰੂਰ ਸੰਪਰਕ ਕੀਤਾ ਜਾਵੇ।
ਅੱਛਾ, ਜਿਹੜੇ ਪੌਦਿਆਂ ਨੂੰ ਵੀ ਇਹ ਪ੍ਰੋਬਲਮ ਆ ਜਾਂਦੀ ਹੈ, ਅੱਗੇ ਉਹਦਾ ਕੀ ਹੈ? ਅੱਗੇ ਪੌਦਾ ਡਿਵੈਲਪ ਹੁੰਦਾ ਹੈ ਜਾਂ ਉਹਨੂੰ ਪੱਟਣਾ ਪੈਂਦਾ ਹੈ? ਇਹ ਕਿਸਾਨ ਸਮਝਣਾ ਚਾਹੁੰਦੇ ਨੇ, ਜੇ ਹੁੰਦਾ ਤਾਂ ਕਰੀਏ ਕੀ ਇਹਦਾ?
ਹਾਂਜੀ, ਕਿਉਂਕਿ ਜੇ ਕਿਤੇ ਕੋਈ ਸਮੱਸਿਆ ਮਾੜੀ ਮੋਟੀ ਦਿਸਦੀ ਵੀ ਆ, ਤਾਂ ਜੇਕਰ ਤਾਂ ਕੋਈ ਬੂਟਿਆਂ ਦੀ ਗਿਣਤੀ ਮਤਲਬ ਥੋੜੀ ਆ, ਤਾਂ ਉਹਨਾਂ ਨੂੰ ਜਿਹੜਾ ਹੈਗਾ ਦੂਜੇ ਬੂਟਿਆਂ ਨਾਲੋਂ ਫਸਲ ਦੇ ਵਿੱਚੋਂ ਪੱਟ ਕੇ ਦੂਰ ਜਾ ਕੇ ਉਹਨੂੰ ਡੂੰਘਾ ਮਿੱਟੀ 'ਚ ਦੱਬ ਦੇਣਾ ਚਾਹੀਦਾ, ਕਿਉਂਕਿ ਇਹ virus ਆ, ਜੇ ਇਹਨੂੰ ਕਿਤੇ ਵੀ ਬੂਟੇ ਨੂੰ ਪੱਟ ਕੇ ਆਪਾਂ ਖੇਤ 'ਚ ਸਿੱਟ ਦਾਂਗੇ ਜਾਂ ਕਿਸੇ ਪਾਣੀ ਖਾਲ ਦੇ ਵਿੱਚ ਸਿੱਟ ਦਿਆਂਗੇ, ਤਾਂ ਇਹ ਜਿਹੜਾ ਹੈਗਾ ਅੱਗੇ ਤੋਂ ਅੱਗੇ virus ਦਾ ਇਹੀ ਆ ਵੀ ਅੱਗੇ ਤੋਂ ਅੱਗੇ ਫੈਲਦਾ। ਸੋ ਇਹਦੇ ਲਈ ਜਿਹੜਾ ਹੈਗਾ ਬੂਟੇ ਨੂੰ ਕੱਢ ਕੇ ਉਹਦੇ ਵਿੱਚੋਂ ਡੂੰਘਾ ਦੱਬ ਦੇਣਾ ਚਾਹੀਦਾ। ਬਾਕੀ ਇਸ ਸਮੇਂ ਜਿਹੜਾ ਹੈਗਾ ਝੋਨੇ ਦੇ ਵਿੱਚ ਪਾਣੀ ਕਿਸਾਨ ਭਰਾਵਾਂ ਨੂੰ ਖੜਾ ਨਹੀਂ ਰੱਖਣਾ ਚਾਹੀਦਾ, ਸਗੋਂ ਪਾਣੀ ਸੁਕਾ ਸੁਕਾ ਕੇ ਜਿਹੜਾ ਹੈਗਾ ਲਾਉਣਾ ਚਾਹੀਦਾ। ਠੀਕ ਆ, ਤਰੇੜਾਂ ਨਹੀਂ ਇਹਦੇ 'ਚ ਪੈਣੀਆਂ ਚਾਹੀਦੀਆਂ, ਕਿਉਂਕਿ ਜੇਕਰ ਇਸ ਸਮੇਂ ਜਿਹੜਾ ਹੈਗਾ ਪਾਣੀ ਝੋਨੇ ਦੇ ਵਿੱਚ ਖੜਾ ਰੱਖਦੇ ਆ ਕਿਸਾਨ ਭਰਾ, ਤਾਂ ਜਿਹੜੇ ਕੁਝ ਉੱਲੀ ਨਾਲ ਹੋਣ ਵਾਲੇ ਰੋਗ ਆ, ਫੰਗਸ ਨਾਲ ਹੋਣ ਵਾਲੇ ਰੋਗ ਆ ਜਿਹੜੇ ਉਹ ਝੋਨੇ 'ਚ ਜਿਹੜੇ ਹੈਗੇ ਆ ਵੇਖਣ ਨੂੰ ਮਿਲਦੇ ਆ। ਤੇ ਬਾਕੀ ਇਸ ਵਾਰ ਜਿਹੜੀ ਹੈਗੀ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਸਿਫਾਰਸ਼ੁਦਾ ਵੈਰਾਈਟੀਆਂ ਨੇ, PR 131 ਆ, ਘੱਟ ਦਿਨ ਲੈਣ ਵਾਲੀ 126 ਆ, ਉਹਦੇ ਵਿੱਚ ਉਹ ਵੈਰਾਈਟੀਆਂ ਹੇਠ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਰਕਬਾ ਪਿਛਲੇ ਸਾਲਾਂ ਨਾਲੋਂ ਵਧਿਆ।
ਡਾਕਟਰ ਸਾਹਿਬ, ਪਾਣੀ ਨਾਲ ਫਰਕ ਵੀ ਪੈਂਦਾ ਵੀ ਇੱਕ ਕਿਆਰੇ ਦਾ ਪਾਣੀ ਦੂਜੇ ਕਿਆਰੇ, ਦੂਜੇ ਦਾ ਤੀਜੇ ਚ, ਅੱਗੇ ਤੋਂ ਕਿਸਾਨ ਕਈ ਮੋੜ ਦਿੰਦੇ ਨੇ, ਕੀ ਇਹਦੇ ਨਾਲ ਵੀ virus ਅੱਗੇ ਸਪਰੈਡ ਹੁੰਦਾ ਹੈਗਾ?
ਬਿਲਕੁਲ ਜੀ, virus ਇਸ ਤਰੀਕੇ ਨਾਲ ਵੀ ਅੱਗੇ ਵੱਧ ਜਾਂਦਾ, ਕਿਉਂਕਿ virus ਵਧਣ ਦੇ ਕਈ ਤਰੀਕੇ ਆ, ਜਿਵੇਂ ਪਹਿਲਾਂ ਮੈਂ ਤੁਹਾਨੂੰ ਹੌਪਰ ਵਾਲਾ ਦੱਸਿਆ, ਜਾਂ ਕੋਈ ਖਾਲ ਦੇ ਵਿੱਚ ਕੋਈ ਬੂਟਾ ਪਿਆ, ਅੱਗੇ ਪਾਣੀ ਲੱਗ ਗਿਆ। ਸੋ ਵਾਧਾ ਜ਼ਰੂਰ ਆ virus, ਪਰ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਕਿਸਾਨ ਭਰਾ ਬਿਲਕੁਲ ਵੀ ਘਬਰਾਉਣ ਨਾ, ਕਿਉਂਕਿ ਅਜਿਹੇ ਕੋਈ ਵੀ ਇਨਸੀਡੈਂਟ ਬਠਿੰਡੇ ਜ਼ਿਲ੍ਹੇ ਦੇ ਵਿੱਚ ਰਿਪੋਰਟ ਨਹੀਂ ਹੋਇਆ।
ਬਿਲਕੁਲ, ਡਾਕਟਰ ਆਸ਼ਮੰਤ ਨੇ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਇਸ ਤੋਂ ਬਚਾਅ ਕਰਨਾ ਹੈ, ਕਿਵੇਂ ਪਾਣੀ ਦਾ ਧਿਆਨ ਰੱਖਣਾ ਹੈ, ਕਿਵੇਂ ਅੱਗੇ ਇਹ ਰੋਗ ਸਪਰੈਡ ਹੁੰਦਾ ਹੈ, virus ਅੱਗੇ ਦੀ ਅੱਗੇ ਫਸਲ ਨੂੰ ਤਬਾਹ ਕਰਦਾ। ਪਰ ਰਾਹਤ ਦੀ ਖਬਰ ਇਹ ਹੈ ਕਿ ਬਠਿੰਡਾ ਦੇ ਵਿੱਚ ਇਸ ਤਰ੍ਹਾਂ ਦਾ ਕੇਸ ਰਿਪੋਰਟ ਨਹੀਂ ਹੋਇਆ, ਪਰ ਜਾਣਕਾਰੀ ਕਿਤੇ ਨਾ ਕਿਤੇ ਜਾ ਕੇ ਅੱਗੇ ਵਾਸਤੇ ਇਹਨਾਂ ਚੀਜ਼ਾਂ ਤੋਂ ਬਚਾਅ ਜ਼ਰੂਰ ਕਰਦੀ ਹੈ। ਬਠਿੰਡਾ ਤੋਂ ਸੂਰਜ ਭਾਨ, news18 punjab.